ਸਤਿ ਸ੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ YouTube channel Jot dairy farming ਦੇ ਵਿੱਚ। ਮੇਰੇ ਵੱਲੋਂ ਯਾਨੀ ਗੁਰਵਿੰਦਰ ਸਿੱਧੂ ਵੱਲੋਂ ਤੇ ਮੇਰੇ YouTube channel Jot dairy farming ਵੱਲੋਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕੀਤਾ ਜਾਂਦਾ ਜੀ। ਕਿਸਾਨ ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹਾਂ ਦੀਪ ਸਾਈਲੇਜ ਫੈਕਟਰੀ। ਮੱਕੀ ਦੇ ਅਚਾਰ ਦੀਆਂ ਗੱਠਾਂ ਖਰੀਦਣ ਲਈ ਸੰਪਰਕ ਕਰੋ। ਮੱਕੀ ਦੀਆਂ ਗੱਠਾਂ ਬਣਾਉਣ ਅਤੇ ਮੱਕੀ ਵੇਚਣ ਲਈ ਵੀ ਮਿਲੋ। ਰਾਜਾ ਸਿੰਘ 98888 30484 ਕੰਟੈਕਟ ਨੰਬਰ ਆ। ਹਰਜੀਤ ਸਿੰਘ ਦਾ ਵੀ ਥੱਲੇ ਤੁਸੀਂ ਦੇਖ ਰਹੇ ਹੋ, ਮਣੀ ਸਿੰਘ ਦਾ ਵੀ ਦੇਖ ਰਹੇ ਹੋ ਜੀ। ਇਹ ਸਾਈਲੇਜ ਵਾਲੀ ਫੈਕਟਰੀ ਕਿਸਾਨ ਦੋਸਤੋ ਬਠਿੰਡਾ ਮਾਨਸਾ ਰੋਡ ਦੇ ਬਿਲਕੁਲ ਉੱਪਰ ਲੱਗੀ ਹੋਈ ਤੇ ਪਿੰਡ ਹੈਗਾ ਜੀ ਮਹਿਸਰਖਾਨਾ, ਪੰਜਾਬ ਸਟੇਟ ਦੇ ਵਿੱਚ। ਜ਼ਿਲ੍ਹਾ ਵੀਰੇ ਬਠਿੰਡਾ, ਜ਼ਿਲ੍ਹੇ ਬਠਿੰਡੇ ਦੇ ਵਿੱਚ। ਤੇ ਤੁਹਾਡੇ ਕੰਮ ਦੀ ਵੀਡੀਓ ਆਪਾਂ ਲੈ ਕੇ ਆਏ ਆ। ਸਬੱਬ ਬਣਿਆ, ਇੱਥੋਂ ਲੰਘ ਰਹੇ ਸੀ ਤੇ ਆਪਾਂ ਵੀਡੀਓ ਤੁਹਾਨੂੰ ਦਿਖਾਉਣ ਲੱਗੇ ਆ ਮੱਕੀ ਦੇ ਸਾਈਲੇਜ ਦੀ, ਜਿਹੜੀ ਕਿ ਆਪਾਂ ਨੂੰ ਪਸ਼ੂਆਂ ਵਾਸਤੇ ਬਿਲਕੁਲ ਜ਼ਰੂਰਤ ਰੂਟੀਨ ਦੇ ਵਿੱਚ ਪੈਂਦੀ ਰਹਿੰਦੀ ਆ, ਕਿਉਂਕਿ ਤੂੜੀ ਬਹੁਤ ਮਹਿੰਗੀ ਆ। ਤੇ ਬਾਈ ਜੀ ਹੋਰਾਂ ਨੇ ਫੈਕਟਰੀ ਦਾ ਕੰਮ ਨਵਾਂ ਨਵਾਂ ਕੀਤਾ ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਗੱਠਾਂ। ਜਿਹੜੇ ਕਿਸਾਨ ਦੋਸਤ ਆਪਣੇ ਚੈਨਲ ਤੇ ਪਹਿਲੀ ਵਾਰੀ ਵੀਡੀਓ ਦੇਖ ਰਹੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਬਟਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੇ ਹਰੇਕ ਨਵੀਂ ਤੋਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲਦਾ ਰਹੇ। ਜਿਹੜੇ ਕਿਸਾਨ ਦੋਸਤ ਆਪਣੇ ਫੇਸਬੁੱਕ ਪੇਜ ਤੇ ਪਹਿਲੀ ਵਾਰੀ ਵੀਡੀਓ ਦੇਖ ਰਹੇ, ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ, ਕਿਉਂਕਿ ਆਉਣ ਵਾਲੀ ਹਰੇਕ ਵੀਡੀਓ ਤੁਸੀਂ ਦੇਖ ਸਕੋਗੇ। ਸਾਹਮਣੇ ਤੁਸੀਂ ਦੇਖ ਰਹੇ ਹੋ ਬਹੁਤ ਵਧੀਆ ਗੱਠਾਂ ਦੀ ਪੈਕਿੰਗ ਕੀਤੀ ਵੀ ਆ। ਇੱਧਰ ਬਾਈ ਜੀ ਹੋਰਾਂ ਦਾ ਬਣਾ ਰੱਖਿਆ ਸ਼ੈੱਡ ਫੈਕਟਰੀ। ਸਾਹਮਣੇ ਤੁਹਾਨੂੰ ਆਪਾਂ ਦਿਖਾਉਣੇ ਆ ਜੀ ਮਸ਼ੀਨ। ਇਹ ਦੋਨੋਂ ਟਰੈਕਟਰ ਟਰਾਲੇ ਹਰ ਵੇਲੇ ਇਹਨਾਂ ਕੋਲੇ ਰੈਡੀ ਰਹਿੰਦੇ ਆ, ਕਿਉਂਕਿ ਕੋਈ ਵੀ ਕਿਸਾਨ ਭਾਈ ਮੌਕੇ ਤੇ ਆ ਇਹਨਾਂ ਤੋਂ ਸਾਈਲੇਜ ਆਪਣੇ ਘਰੇ ਮੰਗਵਾਉਂਦਾ ਤਾਂ ਲੋਡਿੰਗ ਆਪ ਕਰਕੇ ਪਹੁੰਚਾ ਦਿੰਦੇ ਆ, ਉਹਦਾ ਐਕਸਟਰਾ ਕਿਰਾਇਆ ਲੱਗਦਾ ਜੀ। ਬਾਕੀ ਸਾਰੀ ਪ੍ਰੋਪਰ ਡਿਟੇਲ ਬਾਈ ਜੀ ਤੋਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ। ਕਿਸਾਨ ਦੋਸਤੋ, ਬਹੁਤ ਭਾਰੀ ਗਿਣਤੀ ਦੇ ਵਿੱਚ ਗੱਠਾਂ ਤੁਸੀਂ ਦੇਖ ਰਹੇ ਹੋ। ਜਿਹੜੇ ਕਿਸਾਨ ਦੋਸਤਾਂ ਨੂੰ ਆਪਣੇ ਪਸ਼ੂਆਂ ਵਾਸਤੇ, ਹੀਰਿਆਂ ਵਰਗੀਆਂ ਮੱਝਾਂ ਵਾਸਤੇ ਸਾਈਲੇਜ ਦੀ ਜ਼ਰੂਰਤ ਆ, ਤੇ ਪ੍ਰੋਪਰ ਐਡਰੈਸ ਵੀ ਦੱਸਾਂਗੇ, ਬਾਈ ਜੀ ਨਾਲ ਗੱਲਬਾਤ ਕਰਾਂਗੇ, ਰੇਟ ਬਾਰੇ ਗੱਲਬਾਤ ਕਰਾਂਗੇ। ਤੇ ਮੱਕੀ ਦਾ ਸਾਈਲੇਜ ਆ ਬਿਲਕੁਲ ਤਿਆਰ ਕੀਤਾ ਹੋਇਆ। ਕਿਸੇ ਵੀ ਸਟੇਟ ਦੇ ਵਿੱਚ ਕਿਸੇ ਵੀ ਕਿਸਾਨ ਵੀਰ ਨੇ ਮੰਗਵਾਉਣਾ ਹੋਵੇ ਤੇ ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਇਦਾਂ ਦੀ ਵੀਡੀਓ ਕਿਸੇ ਵੀ ਕਿਸਾਨ ਦੋਸਤ ਨੇ ਆਪਣੇ ਚੈਨਲ ਤੇ ਪਾਉਣੀ ਹੋਵੇ ਤਾਂ ਆਪਣਾ ਚੈਨਲ ਦਾ ਕੰਟੈਕਟ ਨੰਬਰ 95308 07780 ਸਕਰੀਨ ਦੇ ਥੱਲੇ ਚੱਲ ਰਿਹਾ ਹੈ ਜੀ, ਆਪਣੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਆਹ ਦੇਖੋ ਜੀ, ਬਹੁਤ ਵਧੀਆ ਬਾਈ ਜੀ ਹੋਰਾਂ ਨੇ ਗੱਠਾਂ ਪੈਕਿੰਗ ਕਰਕੇ ਜੋੜ ਰੱਖੀਆਂ।
ਜਿੰਨੇ ਵੀ ਆਪਣੇ ਵੀਰਾਂ ਦੇ ਕੋਲ ਫਾਰਮ ਆ ਜਾਂ ਘਰੇ ਲੋੜ ਹੋਵੇ ਤਾਂ ਤੁਸੀਂ ਸਾਇਲੇਜ ਬਾਰੇ ਬਾਈ ਜੀ ਹੋਰਾਂ ਨਾਲ ਗੱਲਬਾਤ ਕਰ ਸਕਦੇ ਹੋ। ਕਰਦੇ ਹਾਂ ਗੱਲਬਾਤ ਉਹਨਾਂ ਦੇ ਨਾਲ ਆਪਾਂ। ਜਦੋਂ ਆਪਾਂ ਇੱਕ ਵਾਰ ਸਾਇਲੇਜ ਪਾਉਣਾ ਸ਼ੁਰੂ ਕਰ ਦਈਏ ਨਾ ਪਸ਼ੂਆਂ ਨੂੰ, ਤਾਂ ਫਿਰ ਆਪਾਂ ਵਾਰ-ਵਾਰ ਸਾਇਲੇਜ ਜ਼ਰੂਰ ਪਾਵਾਂਗੇ। ਇੱਕ ਤਾਂ ਦੋਸਤੋ ਤੂੜੀ ਦੀ ਬਹੁਤ ਬਚਤ ਹੁੰਦੀ ਆ, ਇੱਕ ਟਾਈਮ ਸਿਰ ਹੀ ਆਪਾਂ ਪਸ਼ੂਆਂ ਨੂੰ ਪਾ ਲੈਂਦੇ ਹਾਂ, ਕਿਉਂਕਿ ਜ਼ਿਆਦਾ ਟਾਈਮ ਲੱਗਦਾ ਨਹੀਂ। ਗਰਮੀ ਦਾ ਟਾਈਮ ਵੀ ਬਹੁਤ ਜ਼ਿਆਦਾ ਹੁੰਦਾ, ਪਸ਼ੂ ਸੰਭਾਲਣੇ ਵੀ ਬੜੇ ਔਖੇ ਆ, ਪਰ ਫਿਰ ਵੀ ਇਹ ਐਡੀ ਵਧੀਆ ਚੀਜ਼ ਆ ਜਿਹੜੀ ਆਪਾਂ ਮਿੰਟੋ ਮਿੰਟੀ ਪਸ਼ੂਆਂ ਨੂੰ ਪਾ ਸਕਦੇ ਹਾਂ। ਸਾਇਲੇਜ ਪਾਉਣ ਦੇ ਨਾਲ ਦੋਸਤੋ ਥੋੜ੍ਹਾ ਜਿਵੇਂ ਖਾਲ ਖੂਲ ਐਰਾ ਵਗੈਰਾ ਫੀਡ ਉਹ ਵੀ ਆਪਾਂ ਨੂੰ ਘੱਟ ਪਾਉਣੀ ਪੈਂਦੀ ਆ। ਇੱਕ ਵਾਰ ਜ਼ਰੂਰ ਟਰਾਈ ਕਰਿਓ। ਇੱਧਰ ਦੇਖ ਰਹੇ ਹੋ ਤੁਸੀਂ ਬਾਈ ਜੀ ਹੋਰਾਂ ਦੀ ਮਸ਼ੀਨ ਜਿਹਦੇ ਨਾਲ ਤਿਆਰ ਕਰਦੇ ਆ। ਇਹ ਸ਼ਕਤੀਮਾਨ ਦੀ ਮਸ਼ੀਨ ਦੋਸਤੋ, ਜਿਹੜੀ ਇੱਕ ਕੋੜਾ ਵੱਢ ਕੇ ਤਾਂ ਟਰਾਲੀ ਦੇ ਵਿੱਚ ਨਾਲ ਦੀ ਨਾਲ ਮੱਕੀ ਨੂੰ ਕੁਤਰਾ ਕਰਕੇ ਪਾ ਦਿੰਦੀ ਆ ਤੇ ਫਿਰ ਇਸ ਦੀ ਮਸ਼ੀਨ ਦੇ ਵਿੱਚ ਗੱਠਾਂ ਤਿਆਰ ਹੁੰਦੀਆਂ। ਕਰਦੇ ਹਾਂ ਬਾਈ ਹੋਰਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਸੁਣਾਓ ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ। ਠੀਕ ਹੈ ਜੀ, ਵਧੀਆ, ਬਹੁਤ ਵਧੀਆ ਜੀ। ਹੋਰ ਠੀਕ ਠਾਕ ਹੋ?
ਠੀਕ ਹੈ ਜੀ। ਬਾਈ ਜੀ, ਅੱਜ ਫਿਰ ਆਪਾਂ ਤੁਹਾਡੇ ਇੱਥੇ ਬਣਾਉਣ ਆਏ ਸੀਗੇ ਵੀਡੀਓ, ਤੇ ਜਾਣਕਾਰੀ ਦਿਓ ਵੀ ਆਪਣਾ ਪ੍ਰੋਪਰ ਐਡਰੈਸ ਦੱਸਿਓ ਪਹਿਲਾਂ ਤਾਂ।
ਠੀਕ ਹੈ ਬਾਈ ਜੀ, ਬਹੁਤ ਧੰਨਵਾਦ। ਬਾਈ ਜੀ, ਐਡਰੈਸ ਹੈਗਾ ਬਠਿੰਡਾ ਮਾਨਸਾ ਰੋਡ 'ਤੇ, ਇਹ ਮੈਸਰਖਾਨਾ ਪਿੰਡ ਹੈ।
ਠੀਕ ਆ ਜੀ,
ਮੈਸਰਖਾਨਾ ਪਿੰਡ ਦੇ ਬਿਲਕੁਲ ਮੰਦਿਰ ਦੇ ਨਾਲ ਹੀ ਆਪਣੀ ਇਹ ਫੈਕਟਰੀ ਲੱਗੀ ਹੈ, ਸਾਈਲੇਜ ਫੈਕਟਰੀ।
ਠੀਕ ਆ ਜੀ,
ਅਤੇ ਇੱਥੇ ਕਾਰੋਬਾਰ ਚਲਾਇਆ ਸੀ ਮੇਰੇ ਨਾਲ ਹਿੰਮਤ ਸਿੰਘ, ਨਾਮਨਗਰ ਤੋਂ ਮੁੰਡਾ।
ਠੀਕ ਆ ਜੀ। ਕਿੰਨਾ ਕੁ ਚਿਰ ਹੋ ਗਿਆ ਆਪਾਂ ਨੂੰ ਇਹ ਪ੍ਰੋਜੈਕਟ ਤਿਆਰ ਕੀਤੇ ਨੂੰ ਜੀ?
ਇਹਨੂੰ ਇਹ ਤਾਂ ਥੋੜ੍ਹੇ 6 ਮਹੀਨੇ ਹੋਏ ਬਾਈ ਜੀ।
ਠੀਕ ਆ ਜੀ,
6 ਮਹੀਨੇ ਪਹਿਲਾਂ ਅਸੀਂ ਇਹ ਪ੍ਰੋਜੈਕਟ ਤਿਆਰ ਕਰਨ ਲੱਗੇ ਸੀ ਅਤੇ ਅਸੀਂ ਗੱਠਾਂ ਬਣਾ ਕੇ ਹੁਣ ਤਿਆਰ ਕਰੀ ਬੈਠੇ ਹਾਂ।
ਠੀਕ ਆ ਜੀ,
ਜਿਹੜੀ ਮੱਕੀ ਆ ਉਹ ਲੈ ਲਈ ਇਹ ਤੋਂ ਪਹਿਲਾਂ।
ਠੀਕ ਆ ਜੀ। ਕੁਛ ਆਪਣੀ ਮੱਕੀ ਆਪਦੀ ਕੁਛ ਖਰੀਦੀ ਹੋਣੀ ਆ?
ਹਾਂ, ਆਪਦੀ ਵੀ ਸੀਗੀ, ਖਰੀਦੀ ਵੀ ਹੈ ਕੁਛ। ਹਾਂਜੀ ਹਾਂਜੀ।
ਠੀਕ ਆ ਜੀ। ਕਿੰਨੇ ਕੁ ਜਣੇ ਪਾਰਟਨਰਸ਼ਿਪ ਆ ਜੀ ਇਹ?
ਪਾਰਟਨਰ ਦੋ ਹੀ ਆ ਬਾਈ ਜੀ ਅਸੀਂ।
ਦੋ ਹੀ ਹੋ ਜੀ?
ਹਾਂਜੀ ਹਾਂਜੀ।
ਠੀਕ ਆ ਜੀ। ਕਿਵੇਂ ਲੱਗਦਾ ਕੰਮ ਆਪਾਂ ਨੂੰ ਫਿਰ, ਵਧੀਆ ਇਹ?
ਕੰਮ ਵਧੀਆ ਬਾਈ ਜੀ, ਹਾਂ। ਬਾਕੀ ਲੋਕਾਂ ਨੂੰ ਇਸ ਚੀਜ਼ ਤੋਂ ਫਾਇਦਾ ਮਿਲੂਗਾ, ਕਿਉਂ ਹਰੇ ਚਾਰੇ ਦੀ ਦਿੱਕਤ ਆਉਂਦੀ ਹੈ, ਤੂੜੀ ਮਹਿੰਗੀ ਹੈ, ਇਹ ਘੱਟ ਰੇਟਾਂ 'ਤੇ ਉਪਲਬਧ ਹੁੰਦਾ, ਅਗਲੇ ਦੇ ਘਰੇ ਪਹੁੰਚ ਕਰਦੇ ਹਾਂ ਅਸੀਂ, ਇੱਥੋਂ ਤੱਕ ਹੈ ਸਾਡਾ।
ਹਾਂਜੀ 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 ਹਾਂਜੀ। ਠੀਕ ਆ ਜੀ, ਠੀਕ ਹੈ ਜੀ।
ਟਰਾਂਸਪੋਰਟ ਦਾ ਵੀ ਸਾਡਾ ਹੈਗਾ ਪ੍ਰੋਗਰਾਮ।
ਹਰੇਕ ਸਟੇਟ 'ਚ ਗੱਲ ਕਰਦੇ ਹੋ ਜੀ?
ਹਾਂਜੀ ਹਾਂਜੀ, ਜੋ ਜਿੱਥੇ ਮਰਜ਼ੀ ਕੋਈ ਕਹੇ ਉੱਥੇ ਪਹੁੰਚ ਕਰਾਂਗੇ।
ਠੀਕ ਹੈ। ਜਿਹੜਾ ਰੇਟ ਆਪਣੇ ਕੁਆਂਟਲ ਦਾ ਹੋਊਗਾ, ਮੰਨ ਕੇ ਚਲੋ, ਬਾਕੀ ਕਿਰਾਇਆ ਤਾਂ ਐਕਸਟਰਾ ਹੋਣਾ।
ਹਾਂ, ਕਿਰਾਇਆ ਐਕਸਟਰਾ ਹੋਊਗਾ ਜੀ। ਇੱਥੇ ਅਸੀਂ 650 ਰੁਪਏ ਕੁਇੰਟਲ ਦਿੰਦੇ ਹਾਂ ਜੀ।
ਠੀਕ ਆ ਜੀ।
ਹਾਂਜੀ।
ਕਿੰਨਾ ਕੁ ਸੇਲ ਹੋ ਚੁੱਕਿਆ ਜਦੋਂ ਦਾ ਆਪਾਂ ਕੰਮ ਚਲਾਇਆ?
ਸੇਲ ਤਾਂ ਬਾਈ ਜੀ ਹਜੇ ਵੈਸੇ ਸਟਾਰਟਿੰਗ ਹੀ ਹੋਈ ਹੈ।
ਅੱਛਾ ਜੀ,
ਹਾਂ, ਇਹ ਤੋਂ ਬਾਅਦ ਹੀ ਹੁਣ ਸੇਲ ਹੋਣਾ ਇਹ।
ਠੀਕ ਆ ਜੀ,
ਕਿਰਾ ਹੁਣ ਸਟਾਰਟਿੰਗ 'ਚ ਵਧੀਆ, ਖੈਰ ਚੰਗਾ ਰਿਸਪੌਂਸ ਮਿਲ ਰਿਹਾ ਲੋਕਾਂ ਵੱਲੋਂ, ਵਧੀਆ ਇਹਦੀ ਵਿਕਰੀ ਹੋ ਰਹੀ ਹੈ।
ਠੀਕ ਆ ਜੀ, ਠੀਕ ਆ ਜੀ। ਕੀ ਰੇਟ ਫਿਰ ਆਪਾਂ ਸਟਾਰਟ ਕੀਤਾ ਜੀ?
650 ਰੁਪਏ ਕੁਇੰਟਲ ਜੀ।
650 ਨੂੰ ਇੱਥੋਂ ਆਪਣੇ ਫੈਕਟਰੀ 'ਤੇ।
ਹਾਂਜੀ ਹਾਂ, ਤੋਲ, ਹਾਂ, ਤੋਲ ਕੇ ਦੇਣਾ ਇੱਥੋਂ, ਬਾਕੀ ਜਿਹੜਾ ਟਰਾਂਸਪੋਰਟ ਦਾ ਉਹ ਅਲੱਗ ਹੈ ਜੀ।
ਠੀਕ ਆ ਜੀ।
ਹਾਂਜੀ।
ਚਾਹੇ ਜਿੰਨਾ ਮਰਜ਼ੀ ਕੋਈ ਮੰਗਾ ਲੇ।
ਹਾਂ, ਜਿੰਨਾ ਵੀ ਕਹੇ ਉਨਾ ਭੇਜ ਦਾਂਗੇ, ਕੋਈ ਚੱਕਰ ਨਹੀਂ।
ਠੀਕ ਆ ਜੀ। ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਹਰਜੀਤ ਸਿੰਘ ਜੀ, ਪਿੰਡ ਮੈਸਰਖਾਨਾ।
ਹਾਂਜੀ। ਹਾਂਜੀ।
ਮੋਬਾਇਲ ਨੰਬਰ ਹੈਗਾ 94172 35975, 98888 30484।
ਹਾਂਜੀ, ਠੀਕ ਆ ਜੀ।
81468 24303 ਜੀ।
ਆਪਣਾ ਨਾਮ, ਸ਼ੁਭ ਨਾਮ ਜੀ?
ਮੇਰਾ ਨਾਮ ਸ਼ੁਭ ਨਾਮ ਜਸਪ੍ਰੀਤ ਸਿੰਘ ਜੀ।
ਠੀਕ ਆ ਜੀ। ਆਪਣਾ ਮੋਬਾਈਲ ਨੰਬਰ ਕਿੰਨਾ?
81468 24303 ਜੀ।
ਠੀਕ ਆ। ਇੱਕੇ ਪਿੰਡ ਦੇ ਹੋ ਆਪਾਂ, ਹਨਾ?
ਹਾਂਜੀ ਹਾਂਜੀ।
ਆਪਣਾ ਜੀ?
ਮੈਸਰਖਾਨਾ ਜੀ, ਆਪਾਂ ਲੈ ਕੇ ਗਏ ਆ ਵੀਰ ਤੋਂ, ਵਧੀਆ, ਪੂਰਾ ਵਧੀਆ, ਇਹੋ ਜਿਹੀ ਗੱਲ ਨਹੀਂ।
ਅੱਛਾ, ਤੁਸੀਂ ਲੈ ਕੇ ਗਏ ਸੀਗੇ, ਹੈ ਨਾ?
ਹਾਂਜੀ ਹਾਂਜੀ, ਬਹੁਤ।
ਠੀਕ ਆ। ਕਿੰਨਾ ਕੁ ਬਾਈ ਜੀ ਲੈ ਕੇ ਗਏ ਸੀਗੇ?
ਅਸੀਂ ਤਾਂ ਥੋੜਾ ਕਿਨਾ ਪਾ ਕੇ ਦੇਖਿਆ ਸੀ ਬਾਈ ਜੀ, ਬਹੁਤ ਵਧੀਆ ਜੁਗਾੜ, ਬਹੁਤ ਵਧੀਆ ਜੀ।
ਅੱਛਾ, ਕਿਵੇਂ ਲੱਗਿਆ ਆਪਣੇ ਪਸ਼ੂਆਂ ਨੇ ਖਾਧਾ ਵਧੀਆ?
ਆਲੂ ਵਾਲੀ ਮੱਕੀ ਦਾ ਜੀ ਇਹ,
ਹਾਂਜੀ,
ਠੀਕ ਆ।
ਆਲੂ ਵਾਲੀ ਮੱਕੀ ਤੋਂ ਅਸੀਂ ਤਿਆਰ ਕੀਤਾ, ਵਧੀਆ ਦਾਣਾ ਸੀ।
ਪੂਰਾ ਮਤਲਬ ਇਹਦੇ 'ਚ ਕੋਈ ਇਹੋ ਜਿਹੀ ਗੱਲ ਨਹੀਂ ਵੀ ਹੁਣ ਵੀ ਗੱਠ ਖੋਲ ਕੇ ਦੇਖ ਲਓ, ਪ੍ਰੋਪਰ ਦਾਣੇ ਨਿਕਲਣਗੇ ਜੀ।
ਹਾਂਜੀ, ਠੀਕ ਆ ਜੀ। ਮੰਨ ਕੇ ਚਲੋ ਜੇ ਕੋਈ ਹੋਰ ਵੀ ਦੂਰ ਸਟੇਟ ਤੇ ਮੰਗਾਉਂਦਾ, ਮੰਨ ਲਓ ਉੱਥੇ ਗੱਠਾ ਕੋਈ ਖਰਾਬ ਖਰੂਬ ਨਿਕਲਿਆ, ਤੇ ਉਹਦਾ ਆਪਾਂ ਕੀ ਕਰਾਂਗੇ ਸਿਸਟਮ ਜੀ?
ਬਹੁਤ
ਉਹਦੀ ਸਾਡੀ ਜ਼ਿੰਮੇਵਾਰੀ ਹੁੰਦੀ ਜੀ, ਖਰਾਬ ਨਿਕਲ ਹੀ ਨਹੀਂ ਸਕਦੀ ਜੀ,
ਨਿਕਲ ਹੀ ਨਹੀਂ ਸਕਦੇ ਜੀ,
ਠੀਕ ਹੈ।
ਕੋਈ ਖਰਾਬ ਨਹੀਂ ਨਿਕਲਦੀ।
ਜ਼ਿੰਮੇਵਾਰੀ ਹੈ।
ਬਾਕੀ ਮੱਕੀ ਦਾ ਇਹ ਜਿਹੜੀ ਵਿੱਚ ਇਹਦੇ ਗੱਠ ਦੇ ਅਸੀਂ ਮੰਨ ਕੇ ਚੱਲਦੇ ਹਾਂ 30 ਤੋਂ 25 ਤੋਂ 30 ਕਿਲੋ ਤੱਕ ਮੱਕੀ ਹੈ ਇਹਦੇ ਵਿੱਚ।
ਠੀਕ ਆ ਜੀ।
ਅਸੀਂ ਪੂਰੀ ਵਧੀਆ ਮੱਕੀ ਲੈ ਕੇ ਖਰੀਦ ਕੀਤੀ ਹੋਈ ਆ, ਆਲੂ ਵਾਲੀ ਮੱਕੀ ਜਿਹੜੀ ਪੂਰੇ ਸਿਰੇ ਦਾ ਮੱਕ ਆਪਣਾ ਹੁੰਦਾ,
ਹਾਂਜੀ ਹਾਂਜੀ।
ਜਿਹੜੇ ਮੱਕ ਨੂੰ ਜੀ ਚਾਰ ਚਾਰ ਤਿੰਨ ਤਿੰਨ
ਉਹ ਲੈ ਕੇ ਇਹਦਾ ਅਚਾਰ ਬਣਾਇਆ।
ਫੇਰ ਹੀ ਫਾਇਦਾ ਜੀ ਕਿਸਾਨ
ਛੱਲੀਆਂ ਲੱਗਦੀਆਂ ਇੱਕ ਟਾਂਡੇ ਨੂੰ।
ਹਾਂ
ਦੋਸਤਾਂ ਨੂੰ ਜਾਂ ਜੋ ਵੀ ਫਾਰਮਰ ਨੇ, ਫੇਰ ਹੀ ਫਾਇਦਾ ਜੇ ਮੰਨ ਲਓ ਪੂਰੀ ਮੱਕੀ ਹੋਵੇ ਤਾਂ, ਹਨਾ?
ਹਾਂਜੀ ਹਾਂਜੀ
ਹਾਂਜੀ।
ਤੇ ਜੇ ਮੱਕੀ ਕੱਢ ਕੇ ਆਪਾਂ ਅਚਾਰ ਬਣਾਉਂਦੇ ਹਾਂ, ਜਾਂ ਕਈਆਂ ਏਰੀਆ ਦੇ ਵਿੱਚ ਇਸ ਤਰ੍ਹਾਂ ਚੱਲ ਰਿਹਾ ਵੀ ਮੱਕੀ ਦੀਆਂ ਛੱਲੀਆਂ ਕਢਾ ਲੈਂਦੇ ਆ ਜ਼ਿਮੀਂਦਾਰ ਤੇ ਬਾਕੀ ਜਿਹੜੀ ਖੜੀ ਹੁੰਦੀ ਮੱਕੀ ਉਹ ਚਾਰ ਲੋਕ ਪਾ ਲੈਂਦੇ ਉਹਦਾ, ਇਹ ਐਸਾ ਕੰਮ ਤਾਂ ਨਹੀਂ ਨਾ?
ਹਾਂਜੀ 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 ਹਾਂਜੀ। ਬਾਕੀ ਅਸੀਂ ਐਗਰੀਮੈਂਟ ਦੀ ਬਜਾਏ ਸੀ ਜੀ, ਉਹੀ ਸਾਡੇ ਕਸਟਮਰ ਹੈ ਜਿਹਨਾਂ ਨੂੰ ਅਸੀਂ ਬਜਾਇਆ,
ਨਹੀਂ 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 ਜੀ।
ਠੀਕ ਹੈ ਜੀ।
ਉਹ ਜੇ ਸਾਨੂੰ ਉਹਨਾਂ 'ਤੇ ਮਾਣ ਆ, ਅਸੀਂ ਉਹੀ ਮੱਕੀ ਖਰੀਦਦੇ ਹਾਂ। ਜਮਾਂ ਦੇਖ ਕੇ ਪ੍ਰੋਪਰ ਵੀ ਉਹਦੇ 'ਚ ਪੂਰੀ ਛੱਲੀ ਹੈ, ਪੂਰਾ ਦਾਣਾ ਉਹ 'ਚ, ਉਹ ਉਸਦੀ ਖਰੀਦ ਕਰਕੇ ਅਸੀਂ ਇਹ ਅਚਾਰ ਬਣਾਇਆ।
ਠੀਕ ਹੈ। ਜੇ ਬਾਈ ਜੀ ਇੱਕ ਹੋਰ ਗੱਲਬਾਤ ਤੁਹਾਡੇ ਨਾਲ ਮੈਂ ਕਰਨੀ ਚਾਹੂੰਗਾ, ਜੇ ਕੋਈ ਇੱਥੇ ਕਸਟਮਰ ਆ ਜ਼ਿਆਦਾ ਖਰੀਦਣ ਆਉਂਦਾ ਹੈ, ਕੋਈ ਉਹਦੇ ਵਾਸਤੇ ਆਫਰ ਜਾ ਕੇ ਉਹ ਕੋਈ ਗੰਢ ਖੋਲ੍ਹ ਕੇ ਦੇਖਦਾ ਤਾਂ?
ਹਾਂਜੀ, ਉਹ ਤਾਂ ਜੀ ਫੋਨ ਕਰ ਲੈ, ਗੰਢ ਦਾ ਜੋ ਮਰਜ਼ੀ, ਚਾਹੇ ਕਿਸੇ ਨੇ ਇੱਕ ਲੈਣੀ ਉਹ ਵੀ ਗੰਢ ਖੋਲ੍ਹ ਕੇ ਦੇਖ ਸਕਦਾ ਜੀ, ਅਤੇ ਜੇ ਕਿਸੇ ਨੇ ਜ਼ਿਆਦਾ ਲੈਣਾ ਉਹ ਬਹਿ ਕੇ ਕਰ ਲਾਂਗੇ, ਕੋਈ ਚੱਕਰ ਨਹੀਂ, ਵੱਧ ਘੱਟ ਵੀ ਕਰ ਲਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਕਿਸਾਨ ਦੋਸਤੋ, ਤੁਸੀਂ ਗੱਲਬਾਤ ਸੁਣੀ ਬਾਈ ਜੀ ਹੋਰਾਂ ਦੀ, ਸਾਰੇ ਹੀ ਆਫਰ ਹੈਗੇ ਜੀ ਇੱਥੇ। ਜੇ ਤਾਂ ਤੁਸੀਂ ਜ਼ਿਆਦਾ ਮੰਗਾਓਗੇ ਤੇ ਜ਼ਿਆਦਾ ਦਾ ਆਫਰ ਵੀ ਬਹਿ ਕੇ ਗੱਲਬਾਤ ਕਰਨਗੇ ਤੁਹਾਡੇ ਨਾਲ, ਲੈਸ ਵਗੈਰਾ ਕਰਨਗੇ। ਤੇ ਬਾਕੀ ਤੁਸੀਂ ਇੱਥੇ ਗੱਠ ਖੋਲ੍ਹ ਕੇ ਵੀ ਦੇਖ ਸਕਦੇ ਹੋ, ਕਿਉਂਕਿ ਮੱਕੀ ਬਹੁਤ ਜ਼ਿਆਦਾ ਇਹਦੇ ਵਿੱਚ, ਤੁਸੀਂ ਸਾਹਮਣੇ ਦੇਖ ਰਹੇ ਹੋ ਬਹੁਤ ਗੱਠਾਂ ਪਈਆਂ ਹੋਈਆਂ ਬਹੁਤ ਭਾਰੀ ਗਿਣਤੀ ਦੇ ਵਿੱਚ। ਇੱਧਰ ਵੀ ਜਿਨ੍ਹਾਂ ਦੋਸਤਾਂ ਨੇ ਮੰਗਾਉਣਾ ਹੋਵੇ ਤਾਂ ਕੰਟੈਕਟ ਨੰਬਰ ਬਾਈ ਜੀ ਹੋਰਾਂ ਦਾ ਸਕਰੀਨ ਦੇ ਥੱਲੇ ਵੀ ਚਲਾਵਾਂਗੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਟਰੈਕਟਰ ਟਰਾਲੇ ਬਿਲਕੁਲ ਰੈਡੀ ਹੁੰਦੇ ਇਹਨਾਂ ਕੋਲੇ, ਇਹ ਹੋਮ ਡਿਲੀਵਰੀ ਵੀ ਕਰਕੇ ਦੇਣਗੇ ਤੁਹਾਨੂੰ, ਘਰੇ ਵੀ ਪਹੁੰਚਾ ਕੇ ਦੇਣਗੇ। ਤੇ ਧੰਨਵਾਦ ਸਾਰੇ ਦੋਸਤਾਂ ਦਾ ਵੀਡੀਓ ਦੇਖਣ ਲਈ। ਨੈਕਸਟ ਵੀਡੀਓ ਦਾ ਇੰਤਜ਼ਾਰ ਕਰਿਓ ਜੀ। ਸਤਿ ਸ੍ਰੀ ਅਕਾਲ ਜੀ।